ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਦੌਰ ਚੱਲਦਾ ਪਿਆ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਸਿਆਸੀ ਆਗੂ ਪੂਰਾ ਜ਼ੋਰ ਲਗਾ ਰਹੇ ਪਏ ਨੇ ਚੋਣ ਪ੍ਰਚਾਰ ਕਰਨ ਦੇ ਵਿੱਚ। ਇਸ ਦੌਰਾਨ ਕਾਂਗਰਸ ਪਾਰਟੀ ਦੇ ਜੋ ਸੀਨੀਅਰ ਲੀਡਰ ਅਤੇ ਓਪੋਜੀਸ਼ਨ ਦੇ ਲੀਡਰ ਪ੍ਰਤਾਪ ਬਾਜਵਾ ਲੁਧਿਆਣੇ ਦੇ ਵਿੱਚ ਕਾਂਗਰਸ ਪਾਰਟੀ ਦਾ ਪ੍ਰਚਾਰ ਕਰਦੇ ਪਏ ਨੇ। ਘਰ ਘਰ ਜਾ ਕੇ ਜੋ ਕਾਂਗਰਸ ਦੀਆਂ ਉਪਲਬਧੀਆਂ ਬਾਰੇ ਜੋ ਚਰਚਾਵਾਂ ਕਰਦੇ ਪਏ ਨੇ। ਇਸ ਦੌਰਾਨ ਉਹ ਪੁਰਾਣੇ ਔਰ ਸੀਨੀਅਰ ਕਾਂਗਰਸੀ ਆਗੂ ਕ੍ਰਿਸ਼ਨ ਕੁਮਾਰ ਬਾਵਾ ਦੇ ਘਰ ਵੀ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਔਰ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕੀ ਕਹਿਣਾ ਵੈ ਪ੍ਰਤਾਪ ਬਾਜਵਾ ਦਾ ਔਰ ਕ੍ਰਿਸ਼ਨ ਕੁਮਾਰ ਬਾਵਾ ਦਾ ਕਾਂਗਰਸ ਪਾਰਟੀ ਦੇ ਬਾਰੇ ਔਰ ਅ ਜੋ ਉਹ ਬਾਕੀ ਉਮੀਦਵਾਰਾਂ ਨੂੰ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗੱਲਾਂ ਸੁਣਾਈਆਂ, ਇਸ ਖਾਸ ਵੀਡੀਓ ਦੇ ਵਿੱਚ ਤੁਸੀਂ ਅ, ਜ਼ਰੂਰ ਦੇਖੋ।
ਗੱਲ ਹੈ ਵੀ ਬਿਰਿਆਨੀ ਤਾਂ ਮੋਦੀ ਜੀ ਖਾ ਕੇ ਆਇਆ ਪਾਕਿਸਤਾਨ, ਤੇ ਗੱਲਾਂ ਕਰਦੇ ਨੇ ਕਿ ਰਾਹੁਲ ਨੂੰ ਪ੍ਰਾਈਮ ਮਿਨਿਸਟਰ ਪਾਕਿਸਤਾਨ ਦੇਖਣਾ ਚਾਹੁੰਦਾ। ਤੇ ਕਾਂਗਰਸ ਪਾਰਟੀ ਹੈ ਦੀਆਂ ਸਰਕਾਰਾਂ ਨੇ, ਚਾਹੇ ਉੱਨੀ ਸੌ ਇਕਹੱਤਰ ਸੀ, ਉੱਨੀ ਸੌ ਪੈਂਹਠ ਸੀ, ਸਾਡੀਆਂ ਸਰਕਾਰਾਂ ਸੀ ਤਾਂ ਅਸੀਂ ਤਾਂ ਲੜਾਈਆਂ ਲੜੀਆਂ ਨੇ ਉਹਨਾਂ ਨਾਲ। ਤੁਸੀਂ ਤਾਂ ਚੀਨ ਨੂੰ ਨਹੀਂ ਸਾਂਭ ਸਕੇ, ਉਹ ਅੰਦਰ ਘੁਸਦਾ ਆ ਰਿਹਾ ਤੇ ਤੁਸੀਂ ਕਹੀ ਜਾਂਦੇ ਹੋ ਸਭ ਠੀਕ ਹੈ। ਤੇ ਦੇਸ਼ ਦੇ ਲੋਕ ਸਭ ਜਾਣਦੇ ਨੇ ਕਿ ਅੱਜ ਤੁਹਾਡਾ ਦੇਸ਼ ਦੇ ਪ੍ਰਤੀ ਤੁਸੀਂ ਫਰਜ਼ ਨਿਭਾਉਣ ਦੇ ਵਿੱਚ ਮੈਂ ਸਮਝਦਾ ਫੇਲ ਹੋਏ ਹੋ। ਅੱਜ ਜਿੱਥੇ ਅੱਠ ਸੌ ਕਿਸਾਨ ਸ਼ਹੀਦ ਹੋਇਆ ਹੋਵੇ, ਉਹ ਆਪਣੇ ਹੱਕਾਂ ਦੀ ਖਾਤਰ ਲੜਦਾ ਮਰਿਆ ਹੋਵੇ, ਤੇ ਅੱਜ ਤੁਸੀਂ ਆ ਕੇ ਵੋਟ ਕਿਸ ਮੂੰਹ ਨਾਲ ਮੰਗ ਸਕਦੇ ਹੋ? ਕਿਸਾਨਾਂ ਤੋਂ ਪੂਰੇ ਦੇਸ਼ ਅੰਦਰ ਕਿਸ ਮੂੰਹ ਨਾਲ ਵੋਟ ਮੰਗ ਸਕਦੇ ਹੋ? ਅੱਜ ਵਪਾਰੀ ਰੋਲਿਆ ਪਿਆ, ਅੱਜ ਤੁਹਾਡੀ ਜੀ ਐਸ ਟੀ, ਅੱਜ ਨੋਟਬੰਦੀ, ਅੱਜ ਤੁਸੀਂ ਤਾਂ ਕਿਤਾਬ 'ਤੇ ਟੈਸਟ ਟੈਕਸ ਵੱਧ ਹੈ, ਸੋਨੇ 'ਤੇ ਘੱਟ ਹੈ। ਕਿਉਂਕਿ ਜਿਹੜੇ ਮੈਂ ਸਮਝਦਾ ਕਿ ਅੱਜ ਇਹ ਸਾਰੀਆਂ ਚੀਜ਼ਾਂ, ਅੱਜ ਪੜ੍ਹਾਈ ਨੂੰ, ਅੱਜ ਐਜੂਕੇਸ਼ਨ ਨੂੰ, ਅੱਜ ਹੈਲਥ ਦੀ ਗੱਲ ਕਰਨ ਦੀ ਲੋੜ ਹੈ, ਐਜੂਕੇਸ਼ਨ ਦੀ ਗੱਲ ਕਰਨ ਦੀ ਲੋੜ ਹੈ, ਬੇਰੁਜ਼ਗਾਰੀ ਦੀ ਗੱਲ ਕਰਨ ਦੀ ਲੋੜ ਹੈ। ਅੱਜ ਜਿਹੜੇ ਮੁੱਦੇ ਨੇ ਦੇਸ਼ ਦੇ ਸਾਹਮਣੇ, ਅੱਜ ਮਹਿੰਗਾਈ ਦੀ ਗੱਲ ਕਰਨ ਦੀ ਲੋੜ ਹੈ। ਅਸੀਂ ਇਹ ਮੁੱਦਿਆਂ ਨੂੰ ਤਾਂ ਛੂੰਹਦੇ ਹੀ ਨਹੀਂ, ਇਹ ਚਾਰੇ ਮੁੱਦੇ ਪਰੇ ਨੇ। ਅਸੀਂ ਇੱਕ ਧਰਮ ਦੀ ਗੱਲ ਕਰਕੇ ਵੋਟਾਂ ਬਟੋਰਨ ਵਾਲੀ ਗੱਲ ਕਰਦੇ ਹਾਂ। ਯਾਰ ਪ੍ਰਭੂ ਰਾਮ ਜੀ ਸਾਡੇ ਸਭ ਦੇ ਨੇ, ਅਸੀਂ ਸਾਰੇ ਹੀ, ਅਸੀਂ ਤਾਂ ਬਚਪਨ ਤੋਂ ਲੈ ਕੇ ਜਿਹੜਾ ਵੀ ਭਾਰਤ ਦੇ ਵਿੱਚ ਪੈਦਾ ਹੋਇਆ ਉਹ ਰਾਮ ਦਾ ਉਪਾਸ਼ਕ ਹੈ। ਤੇ ਇਸ ਤਰ੍ਹਾਂ ਦੀ ਗੱਲ ਕਰਨੀ ਕਿ ਫਲਾਨਾ ਉਪਾਸ਼ਕ ਹੈ, ਫਲਾਨਾ ਨਹੀਂ ਹੈ, ਤੇ ਇਹ ਤਾਂ ਹਾਸੋਹੀਣੀ ਵੀ ਗੱਲ ਹੈ। ਤੇ ਕਿਉਂਕਿ ਇਹ ਇੱਕ ਆਸਥਾ, ਇੱਕ ਵਿਸ਼ਵਾਸ ਦੇ ਸੌਦੇ ਨੇ। ਤੇ ਜੇ ਪੋਲੀਟੀਕਲੀ ਵਿਸ਼ਵਾਸ ਵੀ ਲਾਈਏ, ਉਹ ਵੀ ਕਾਂਗਰਸ ਹੀ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਹੈ ਅਤੇ ਰਾਹੁਲ ਗਾਂਧੀ ਦੇ ਹੱਥ ਭਾਰਤ ਦੇ ਲੋਕ ਭਵਿੱਖ ਸੌਂਪਣਗੇ ਦੇਸ਼ ਦਾ। ਰਾਹੁਲ ਗਾਂਧੀ ਉਹ ਨੇਤਾ ਜਿਹਨੇ ਸੈਂਤੀ ਸੌ ਕਿਲੋਮੀਟਰ ਦੀ ਭਾਰਤ ਜੋੜੋ ਯਾਤਰਾ, ਭਾਰਤ ਜੋੜੋ ਯਾਤਰਾ ਸੀ ਕਿ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਮਜ਼ਬੂਤ ਕਰਨ ਵਾਲੀ ਯਾਤਰਾ, ਸਾਰੇ ਵਰਗਾਂ ਨੂੰ ਕਲਾਵੇ 'ਚ ਲੈਣ ਵਾਲੀ ਯਾਤਰਾ, ਸਾਰੇ ਲੋਕਾਂ ਦਾ ਹਾਲ ਪੁੱਛਣ ਵਾਲੀ ਯਾਤਰਾ, ਸਾਰੇ ਲੋਕਾਂ ਨੂੰ ਨੇੜੇ ਤੋਂ ਮਿਲਣ ਦਾ ਹੌਸਲਾ ਕੀਤਾ, ਜਿਸ ਦੇ ਅੰਦਰ ਲੋਕਾਂ ਲਈ ਪਿਆਰ ਸੀ, ਉਸਨੇ ਜਾ ਕੇ ਲੋਕਾਂ ਨੂੰ ਗਲਵੱਕੜੀ ਪਾਈ ਹੈ, ਉਹ ਹੈ ਰਾਹੁਲ ਗਾਂਧੀ।
ਭਾਰਤ ਦਾ ਨੌਜਵਾਨ ਨੇਤਾ ਰਾਹੁਲ ਗਾਂਧੀ, ਦੇਸ਼ ਦਾ ਭਵਿੱਖ ਰਾਹੁਲ ਗਾਂਧੀ, ਤੇ ਰਾਹੁਲ ਗਾਂਧੀ ਦੇ ਹੱਥ ਦੇਸ਼ ਦੀ ਵਾਗਡੋਰ ਆਏਗੀ। ਰਾਹੁਲ ਗਾਂਧੀ ਦੇ ਮਨ ਅੰਦਰ ਦੇਸ਼ ਦੇ ਪ੍ਰਤੀ, ਸਾਰੇ ਵਰਗਾਂ ਦੇ ਲੋਕਾਂ ਦੇ ਪ੍ਰਤੀ, ਦੇਸ਼ ਦੇ ਵਪਾਰ, ਕਿਸਾਨੀ, ਉਹਨਾਂ ਦੇ ਲਈ ਦਰਦ ਹੈ ਉਸ ਦੇ ਅੰਦਰ, ਉਹ ਦਰਦ ਝਲਕਦਾ ਜਦ ਤੁਸੀਂ ਰੋਜ਼ਾਨਾ ਦੇਖਦੇ ਹੋ, ਜਦ ਰਾਹੁਲ ਗਾਂਧੀ ਬੋਲਦਾ, ਰਾਹੁਲ ਗਾਂਧੀ ਗੱਲ ਕਰਦਾ ਅਤੇ ਦੂਸਰਿਆਂ ਦੇ ਚਿਹਰਿਆਂ ਤੋਂ ਫਰੇਬ ਝਲਕਦਾ, ਉਹਦੇ ਚਿਹਰਿਆਂ 'ਤੇ ਦਰਦ ਝਲਕਦਾ। ਤੇ ਫੈਸਲਾ ਦੇਸ਼ ਦੇ ਲੋਕਾਂ ਨੇ ਕਰਨਾ ਕਿ ਅਸੀਂ ਕਿਸ ਨੂੰ ਅੱਗੇ ਲਾਉਣਾ, ਕਿਸ ਨੂੰ ਪਿੱਛੇ ਕਰਨਾ। ਵੋਟਾਂ ਦੀ ਗੰਦੀ ਰਾਜਨੀਤੀ ਦੇ ਵਿੱਚ ਆ ਕੇ ਅਸੀਂ ਰਾਮ ਜੀ ਦਾ ਵੀ ਸਤਿਕਾਰ ਦੇ ਵਿੱਚ ਮੈਂ ਸਮਝਦਾ ਕਿਤੇ ਨਾ ਕਿਤੇ ਕਮੀ ਕਰ ਰਹੇ ਹਾਂ। ਜਿਹੜਾ ਉਹ ਪ੍ਰਭੂ, ਉਹਨਾਂ ਦਾ ਨਾਮ, ਉਹਨਾਂ ਦਾ ਮੈਂ ਸਮਝਦਾ ਉਹ ਬਖਸ਼ਣਹਾਰ ਨੇ, ਬਖਸ਼ ਲੈਣ ਸਾਨੂੰ ਸਾਰਿਆਂ ਨੂੰ ਹੀ। ਜਿਹੜੇ ਖਾਸ ਕਰਕੇ ਪੋਲੀਟੀਕਲ ਲੋਕ ਜਿਹੜੇ ਉਹਨਾਂ ਦਾ ਨਾਮ ਲੈ ਕੇ ਰੋਟੀਆਂ ਸੇਕਣ ਦੀ ਗੱਲ ਕਰਦੇ ਨੇ, ਇਹ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਬਲਕਿ ਮੈਂ ਤਾਂ ਇਹ ਵੀ ਬੇਨਤੀ ਕਰਦਾ ਕਿ ਕਿਸੇ ਵੀ ਧਰਮ ਦਾ ਨਾਂ ਲੈ ਕੇ ਕੋਈ ਵੀ ਵੋਟ ਨਾ ਮੰਗੇ, ਚੋਣ ਕਮਿਸ਼ਨ ਪਾਬੰਦੀ ਲਾਵੇ, ਕਿਉਂਕਿ ਤੁਸੀਂ ਸਭ ਦੀ, ਤੁਸੀਂ ਸਮਾਜਿਕ ਗੱਲਾਂ ਕਰੋ, ਤੁਸੀਂ ਕੀਤੇ ਕੰਮਾਂ ਦੀ ਗੱਲ ਕਰੋ। ਕਦੇ ਆਪਾਂ ਇਹ ਵੀ ਗੱਲ ਕਰ ਲਈਏ, ਦਸ ਸਾਲ ਦੇ ਅੰਦਰ ਅਸੀਂ ਲੜਨਾ ਨਹੀਂ ਹੁੰਦਾ ਪੋਲੀਟਿਕਸ ਦੇ ਵਿੱਚ। ਉਹ ਆਪਣੇ ਕੋ ਕੋਈ ਵੀ ਜੋ ਪਿਛੋਕੜ ਛੱਡ ਕੇ ਗਏ ਨੇ, ਉਹ ਵੀ ਲੋਕਾਂ ਨੂੰ ਪਤਾ ਹੈ। ਜਿੱਥੇ ਜੱਫੀ ਪਾਈ ਆ ਉਹਨਾਂ ਨੇ, ਉਹ ਵੀ ਪਤਾ ਹੈ। ਇੱਥੇ ਜੱਫੀ ਕਿੰਨੀ ਕੁ ਪਈ, ਕਿਹਦੀ ਪਈ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ। ਕਿਸੇ ਧਾਰਮਿਕ ਸਥਾਨ 'ਚ ਜ਼ਰੂਰ ਇਕੱਠੇ ਗਏ ਨੇ ਦੋਨਾਂ ਨੇ ਉਸ ਪਰਮਾਤਮਾ ਦੇ ਉਸ ਨਾਮ ਦਾ, ਕਿਉਂਕਿ ਜਿੱਥੇ ਵੀ ਕੋਈ ਵੀ ਸਿਆਸੀ ਬੰਦਾ ਜਾਂ ਕੋਈ ਵੀ ਸ਼ਰਧਾਲੂ ਜਾਂਦਾ, ਉਹ ਆਪਣੀ ਆਸਥਾ ਪ੍ਰਗਟ ਕਰਦਾ, ਤੇ ਦੋਨਾਂ ਨੇ ਪ੍ਰਗਟ ਕੀਤੀ ਹੈ। ਕੋਈ ਮਾੜੀ ਗੱਲ ਨਹੀਂ ਹੈ, ਉਹ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਆ ਦਿਨ ਹੀ ਇਹੋ ਜਿਹੇ ਚੱਲਦੇ ਨੇ।
ਕਿੱਦਾਂ ਦੇਖਦੇ ਹੋ ਜੀ ਕਾਂਗਰਸ ਨੂੰ, ਕਿਹਦੇ ਨਾਲ ਫਾਈਟ ਮੰਨਦੇ ਹੋ ਤੁਸੀਂ?
ਗੱਲ ਇਹ ਹੈ ਵੀ ਕਾਂਗਰਸ ਬੜੀ ਸ਼ਾਨ ਨਾਲ ਜਿੱਤੇਗੀ, ਕਿਉਂਕਿ ਕਾਂਗਰਸ ਹਰ ਵਰਗ ਦੇ ਵਿੱਚ ਹੈ, ਹਰ ਹਲਕੇ ਦੇ ਵਿੱਚ ਹੈ, ਸਾਰੇ ਤਰ੍ਹਾਂ ਦੇ ਲੋਕਾਂ ਦੇ ਵਿੱਚ ਹੈ। ਕਾਂਗਰਸ ਚੂਜ਼ ਨਹੀਂ ਕਰਦੀ, ਕਾਂਗਰਸ ਸਭ ਨੂੰ ਪਿਆਰ ਕਰਦੀ ਹੈ। ਚਾਹੇ ਅੱਜ ਦੇਸ਼ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਹਾਂ, ਸਾਰੇ ਵਰਗਾਂ ਦੀ ਗੱਲ ਕਰਨ ਵਾਲੇ ਹਾਂ। ਤੇ ਅੱਜ ਮੈਂ ਸਮਝਦਾ ਪੰਡਿਤ ਜਵਾਹਰ ਲਾਲ ਨਹਿਰੂ ਆ ਖੇਤੀਬਾੜੀ ਯੂਨੀਵਰਸਿਟੀ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ, ਭਾਖੜਾ ਡੈਮ ਇਹਨਾਂ ਸ਼ਖਸੀਅਤਾਂ ਦੀ, ਨਹਿਰੂ ਜੀ ਦੀ ਦੇਣ ਹੈ। ਤੇ ਅੱਜ ਇਹ ਇਹ ਦੱਸਣ ਤਾਂ ਸੀ ਵੀ ਇਹਨਾਂ ਨੇ ਕੀਤਾ ਕੀ ਹੈ। ਇਹ ਬੀਜੇਪੀ ਵਾਲੇ, ਅਸੀਂ ਰਾਮ ਤਾਂ ਸਭ ਦੇ ਨੇ, ਇਹ ਰਾਮ ਜੀ ਦੀ ਗੱਲ ਕਰਦੇ ਨੇ, ਰਾਮ ਤੋਂ ਘਟ ਘਟ ਮੇ ਬਸਤੇ ਹੈ। ਰਾਮ ਨੂੰ ਇਹ ਕਹੇ ਕਿ ਮੇਰਾ ਕਿ ਤੇਰਾ ਨਹੀਂ ਉਹ ਮੇਰਾ, ਤੇ ਮੈਂ ਸਮਝਦਾ ਇਦੋਂ ਛੋਟੀ ਸੋਚ ਨਹੀਂ ਹੋ ਸਕਦੀ। ਜੇ ਵੋਟ ਦੀ ਖਾਤਰ ਏਡੀ ਛੋਟੀ ਸੋਚ ਤੇ ਉਤਰਾਂਗੇ ਤੇ ਉਹਨੂੰ ਰਾਮ ਜੀ ਵੀ ਮਾਫ ਨਹੀਂ ਕਰਨਗੇ, ਤੇ ਇਹ ਨਹੀਂ ਹੋਣਾ ਚਾਹੀਦਾ। ਰਾਮ ਪ੍ਰਭੂ ਸਭ ਦੇ ਨੇ, ਸਭ ਦੇ ਰੋਮ ਰੋਮ ਚ ਵਸਦੇ ਨੇ, ਰਾਮ ਸ੍ਰਿਸ਼ਟੀ ਦੇ ਸਿਰਜਣਹਾਰ ਨੇ। ਦੁੱਖ ਦੀ ਗੱਲ ਹੈ, ਕਈ ਲੋਕ ਕਹਿੰਦੇ ਨੇ ਕਿ ਰਾਮ ਨੂੰ ਮੰਦਰ ਅਸੀਂ ਬਣਾ ਕੇ ਦਿੱਤਾ। ਯਾਰ, ਕਿੱਧਰ ਨੂੰ ਤੁਰੇ ਜਾ ਰਹੇ ਹਾਂ, ਕਿਹੜੇ ਰਸਤੇ ਪਏ ਹੋਏ ਆ? ਜਿਨ੍ਹਾਂ ਨੇ ਸ੍ਰਿਸ਼ਟੀ ਨੂੰ ਸਾਜਿਆ, ਉਹਨਾਂ ਨੂੰ ਅਸੀਂ ਸਾਜਣ ਵਾਲੇ ਬਣ ਗਏ। ਕਿੱਥੇ ਸਾਡੀ ਸੋਚ?
ਗੱਲ ਇਹ ਆ ਵੀ ਪ੍ਰਤਾਪ ਬਾਜਵਾ ਜੀ ਦੇ ਨਾਲ ਬੜਾ ਪੁਰਾਣਾ ਯੂਥ ਕਾਂਗਰਸ ਵਾਲੇ ਦਾ ਸਾਥ ਹੈ। ਉੱਨੀ ਸੌ ਬਿਆਸੀ 'ਚ ਅਸੀਂ ਯੂਥ ਕਾਂਗਰਸ 'ਚ ਵੀ ਕੰਮ ਕੀਤਾ, ਜਦ ਉਸ ਸਮੇਂ ਬੜੇ ਮਾੜੇ ਹਾਲਾਤ ਸੀ। ਚੌਂਕ ਮਹਿਤੇ ਵਰਗੇ ਸਥਾਨਾਂ 'ਤੇ ਯੂਥ ਕਾਂਗਰਸ ਦੀਆਂ ਰੈਲੀਆਂ ਕਰਨ ਵਾਲਾ ਪ੍ਰਤਾਪ ਸਿੰਘ ਬਾਜਵਾ ਸੀ। ਮੈਂ ਸਮਝਦਾ ਜੇ ਪੰਜਾਬ ਦੇ ਵਿੱਚੋਂ ਇੱਕ ਨਿਧੜਕ ਨੇਤਾ, ਜਿਹੜਾ ਲੜਨ ਵਾਲਾ, ਖੜ੍ਹਨ ਵਾਲਾ ਅਤੇ ਅੜਨ ਵਾਲਾ, ਅਤੇ ਅੱਜ ਉਹ ਲੁਧਿਆਣੇ ਆਏ ਨੇ ਕਾਂਗਰਸ ਪਾਰਟੀ ਦੀ ਜਿੱਤ ਦੇ ਲਈ, ਕਾਂਗਰਸ ਪਾਰਟੀ ਦੇ ਨੇਤਾ ਨੂੰ ਜਿਤਾਉਣ ਦੇ ਲਈ, ਕਿਉਂਕਿ ਕਾਂਗਰਸ ਪਾਰਟੀ ਦਾ ਜੇ ਇਤਿਹਾਸ ਦੇਖੀਏ, ਜਿੱਥੇ ਕੁਰਬਾਨੀਆਂ ਵਾਲਾ ਇਤਿਹਾਸ ਹੈ, ਜੇ ਅੱਜ ਦੇਸ਼ ਦੇ ਜਿਸ ਪਾਸੇ ਵੀ ਨਜ਼ਰ ਮਾਰੀਏ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਤੱਕ ਦੇ ਕੀਤੇ ਕੰਮ ਦਿਖਾਈ ਦੇ ਰਹੇ ਨੇ ਉਹਨਾਂ, ਕਿਉਂਕਿ ਕੋਈ ਵੀ ਪੋਲੀਟੀਕਲ ਪਾਰਟੀ ਉਹ ਆਪਣੇ ਕੰਮਾਂ ਦੇ ਆਧਾਰ 'ਤੇ, ਕੰਮ, ਕੁਰਬਾਨੀ, ਸੀਨੀਅਰਟੀ, ਸ਼ਾਂਤੀ, ਵਿਕਾਸ, ਖੁਸ਼ਹਾਲੀ, ਇਹ ਚੀਜ਼ਾਂ ਨੇ ਸਰਕਾਰਾਂ ਦੀ ਕਾਰਗੁਜ਼ਾਰੀ ਹੁੰਦੀ ਹੈ, ਨਾ ਕਿ ਕਿਸੇ ਇੱਕ ਧਰਮ ਦੀ ਗੱਲ ਕਰਕੇ। ਕਿਉਂਕਿ ਜਿਹੜਾ ਸਾਡਾ ਦੇਸ਼ ਹੈ, ਸਾਡਾ ਭਾਰਤ ਹੈ, ਇਹਦਾ ਬੜਾ ਖੁਸ਼ਬੂਦਾਰ ਜਿਹੜਾ ਗੁਲਦਸਤਾ ਹੈ, ਇਹਦੇ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ, ਪਰ ਖੁਸ਼ਬੂ ਇੱਕੋ ਜਿਹੀ ਆਉਂਦੀ ਹੈ ਸਭ 'ਚੋਂ। ਇਸ ਕਰਕੇ ਉਸ ਖੁਸ਼ਬੂ ਦਾ ਆਨੰਦ ਮਾਣਨਾ ਚਾਹੀਦਾ ਜਿਹੜੀ ਇੱਕੋ ਜਿਹੀ ਖੁਸ਼ਬੂ ਹੈ। ਇਹਦੇ ਵਿੱਚ ਹਿੰਦੂ ਵੀ ਹੈ, ਮੁਸਲਮ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ, ਜੈਨੀ ਵੀ ਹੈ, ਬੋਧੀ ਵੀ ਹੈ, ਮਗਰ ਸਾਰੇ ਉਸ ਗੁਲਦਸਤੇ ਦੇ ਵਿੱਚ ਇਕੱਠੇ ਨੇ ਅਤੇ ਉਹ ਉਹੀ ਭਾਰਤ ਦੀ ਸ਼ਾਨ ਹੈ, ਉਹੀ ਭਾਰਤ ਦਾ ਮੈਂ ਸਮਝਦਾ ਇੱਕ ਰੂਪ ਰੇਖਾ ਹੈ ਭਾਰਤ ਦਾ ਜੋ ਹੋਣਾ ਚਾਹੀਦਾ। ਸਾਡਾ ਦੇਸ਼ ਦੀ ਦੁਨੀਆ ਦੇ ਵਿੱਚ ਇਹ ਪਹਿਚਾਣ ਹੈ ਕਿ ਉਹ ਅਨੇਕਤਾ ਵਿੱਚ ਏਕਤਾ, ਇਹ ਭਾਰਤ ਦੀ ਪਹਿਚਾਣ ਹੈ। ਪਰ ਜਿਹੜੇ ਲੋਕ ਸਿਆਸਤ ਕਿਸੇ ਇੱਕ ਦਾ ਨਾਂ ਲੈ ਕੇ ਕਰਦੇ ਨੇ, ਉਹ ਮੈਂ ਸਮਝਦਾ ਦੇਸ਼ ਨੂੰ ਵੰਡਣ ਵਾਲੇ ਲੋਕ ਨੇ, ਦੇਸ਼ ਨੂੰ ਤੋੜਨ ਵਾਲੇ ਲੋਕ ਨੇ। ਉਹਨਾਂ ਲੋਕਾਂ ਤੋਂ ਦੇਸ਼ ਨੂੰ, ਸਮਾਜ ਨੂੰ ਬਚਾਉਣ ਦੀ ਲੋੜ ਹੈ।
ਸਰ ਇੱਕ।
ਗੱਡੀ ਇੱਧਰੋਂ ਲਵਾ ਲਓ। ਸ਼ਾਇਦ ਉਹਦੇ ਕੋਲ ਆ।
ਬੰਦਿਆਂ ਦਾ ਕੰਮ ਹੁੰਦਾ ਕੈਮਿਸਟ ਦੇ ਚਾਹੁੰਦੇ ਹੋ ਨਾ।
ਆਪ ਨਾਲ ਸੰਬੰਧ ਆਏ ਆਪਣੇ ਨਾਲ ਨੈਸ਼ਨਲ ਲੈਵਲ ਤੇ ਇਕੱਠੇ ਹੀ। ਮਿਲਨੇ ਹੁਣ ਸ਼ਾਮ ਨੂੰ ਕਿ ਹਾਂ, ਤੂੰ ਵੀ ਇੱਥੇ ਹੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਬਾਬਾ ਜੀ ਦੇ ਘਰੇ ਆਏ?
ਦੇਖੋ, ਬਾਬਾ ਜੀ ਮੇਰੇ ਆਪਣੇ ਭਾਈ ਨੇ ਬਹੁਤ, ਜਿੰਨੇ ਪੁਰਾਣੇ ਅਸੀਂ ਕਾਂਗਰਸ 'ਚ ਹਾਂ, ਹੋ ਸਕਦਾ ਮੇਰੇ ਤੋਂ ਵੀ ਪੁਰਾਣੇ ਹੋਣ। ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਪਾਰਟ- ਪਾਰਟੀ ਪ੍ਰਤੀ। ਜਿਸ ਤਰ੍ਹਾਂ ਅਸੀਂ ਪੀੜਤ ਹਾਂ ਉਸ ਟਾਈਮ ਦੇ, ਉਸ ਤਰ੍ਹਾਂ ਹੀ ਇਹ ਵੀ ਪੀੜਤ ਨੇ ਤੇ ਮੈਨੂੰ ਇਹ ਵੱਡੀ ਖੁਸ਼ੀ ਹੈ ਕਿ ਇੱਕੋ ਜਮਾਤ ਨਾਲ ਖੜੇ ਨੇ। ਇੱਕੋ ਜਮਾਤ ਨਾਲ ਜਿਹੜਾ ਆਦਮੀ ਖੜਾ ਰਹਿੰਦਾ, ਉਹਦੀ ਪਹਿਚਾਨ ਵੀ ਬਣੀ ਪੈਂਦੀ ਤੇ ਲੋਕਾਂ 'ਚ ਇੱਜ਼ਤ ਮਾਨ ਵੀ ਬਣਿਆ ਰਹਿੰਦਾ। ਸੋ ਮੈਂ ਬਹੁਤ ਮਸ਼ਕੂਰ ਹੈ ਇਹਨਾਂ ਦਾ ਕਿ ਇਹਨਾਂ ਸਵੇਰ ਦੇ ਨਾਸ਼ਤੇ ਤੇ ਸੱਦਿਆ ਤੇ ਇਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਕਿ ਜਿਸ ਤਰ੍ਹਾਂ ਅੱਗੇ ਵਰਗਾ ਤਗੜੇ ਹੋ ਕੇ ਕਾਂਗਰਸ ਦੇ ਜਿਹੜੇ ਇੱਥੋਂ ਦੇ ਕੈਂਡੀਡੇਟ ਨੇ, ਉਹਨਾਂ ਦੀ ਮਦਦ ਕਰਨ ਤੇ ਕਾਮਯਾਬ।
ਸਰ, ਚੋਣਾਂ ਦੀ ਤਿਆਰੀਆਂ ਕਿੱਦਾਂ ਚੱਲ ਰਹੀਆਂ ਜੀ?
ਬਹੁਤ ਵਧੀਆ। ਅੱਜ ਚੋਣਾਂ ਦੀ ਤਿਆਰੀ ਵੇਖੋ ਤੁਸੀਂ, ਪਰਮਾਤਮਾ ਦੀ ਮਿਹਰ ਹੋਏਗੀ, ਵੱਡੇ ਪੈਮਾਨੇ ਤੇ ਕਾਂਗਰਸ ਦਾ ਕੈਂਡੀਡੇਟ ਜਿੱਤੇਗਾ।
ਆ ਜਾ, ਤੂੰ ਪਿੱਛੇ ਰਹਿ ਗਿਆ ਯਾਰ ਫੋਟੋ।
ਆ ਜਾ ਬਈ, ਆ ਜਾ, ਆ ਜਾ, ਆ ਜਾ। ਲੈ ਬਈ, ਉਹਦੇ ਅਸਲ ਕਲਾਸ ਫੈਲੋ ਹੈ।
ਲਵਲੀ ਕਿੱਥੇ ਆ ਬਈ ਲਵਲੀ?
ਆਓ ਖੜੇ ਆ ਜੀ।
ਲਵਲੀ ਆ ਉਰੇ, ਅੱਗੇ ਆ ਜਾ, ਅੱਗੇ।
ਅੱਗੇ ਆ ਜਾ ਉੱਤੇ। ਨਹੀਂ, ਬਿੱਟੂ ਨੂੰ ਥੋੜਾ ਖਿਲਾਣੀ ਹੈ ਫੋਟੋ। Thank you.